ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਕਾਂਗਰਸ ਦੇ ਨਾਲ ਨਾਰਾਜ਼ ਨੇ। ਉਹਨਾਂ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਕਿ ਉਹਨਾਂ ਨੂੰ ਲੜਨ ਲਈ ਟਿਕਟ ਨਹੀਂ ਦਿੱਤੀ ਗਈ ਹੈ। ਬਾਪੂ ਬਲਕੌਰ ਸਿੰਘ ਕਾਂਗਰਸ ਦੇ ਨਾਲ ਨਾਰਾਜ਼ ਨੇ, ਕਿਉਂਕਿ ਉਹ ਕਹਿੰਦੇ ਅਸੀਂ ਪਹਿਲਾਂ ਹੀ ਦੁਖੀ ਹਾਂ, ਸਾਡੇ ਬੱਚੇ ਨੂੰ ਸਾਥੋਂ ਦੂਰ ਕੀਤੇ ਨੂੰ 650 ਦਿਨ ਤੋਂ ਉੱਤੇ ਹੋ ਗਏ ਨੇ, ਪਰ ਹਜੇ ਤੱਕ ਕੋਈ ਵੀ ਇਨਸਾਫ ਨਹੀਂ ਲੱਗਦਾ ਕਿ ਸਾਨੂੰ ਮਿਲੂਗਾ। ਤੇ ਹੁਣ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਲੱਗਦਾ ਕਿ ਹੁਣ ਉਹ ਆਜ਼ਾਦ ਚੋਣ ਲੜਨ ਜਾ ਰਹੇ ਨੇ। ਖਬਰਾਂ ਇਹ ਨਿਕਲ ਕੇ ਆ ਰਹੀਆਂ ਨੇ ਕਿ ਬਾਪੂ ਬਲਕੌਰ ਸਿੰਘ ਹੁਣ ਆਜ਼ਾਦ ਲੜਨ ਜਾ ਰਹੇ ਨੇ ਚੋਣ, ਕਾਂਗਰਸ ਦੇ ਨਾਲ ਨਾਰਾਜ਼ ਨੇ। ਇਹ ਕਦੋਂ ਤੱਕ ਸਿੱਧੂ ਮੂਸੇਵਾਲੇ ਨੂੰ ਇਨਸਾਫ ਕਿਹੜੀ ਸਰਕਾਰ ਕਦੋਂ ਤੱਕ ਦੇ ਸਕਦੀ ਹੈ, ਇਹ ਕੁਝ ਨਹੀਂ ਪਤਾ। ਕਿਉਂਕਿ ਚਮਕੀਲੇ ਨੂੰ ਵੀ ਦੇਖ ਲਵੋ ਤੁਸੀਂ, ਅਮਰ ਸਿੰਘ ਚਮਕੀਲਾ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ, ਪਰ ਹਜੇ ਤੱਕ ਉਹਨਾਂ ਦਾ ਵੀ ਕੋਈ ਪੁਖਤਾ ਸਬੂਤ, ਕੋਈ ਕਾਰਵਾਈ ਉਹਨਾਂ ਤੇ ਵੀ ਹਜੇ ਤੱਕ ਨਹੀਂ ਕੀਤੀ ਗਈ ਜਿਨ੍ਹਾਂ ਵੱਲੋਂ ਅਮਰ ਸਿੰਘ ਚਮਕੀਲਾ ਨੂੰ ਮਾਰਿਆ ਗਿਆ ਸੀ। ਉਹ ਵੀ ਹਜੇ ਸੋਚਣ ਵਾਲਾ ਵਿਸ਼ਾ। ਇਸੇ ਲਈ ਸਿੱਧੂ ਮੂਸੇਵਾਲੇ ਦੇ ਪਿਤਾ ਲੱਗਦਾ ਕਿ ਹੁਣ ਆਜ਼ਾਦ ਚੋਣ ਲੜਨ ਜਾ ਰਹੇ ਨੇ। ਉਹ ਅਜੇ ਕਲੀਅਰੀਫਿਕੇਸ਼ਨ ਨਹੀਂ ਹੋਇਆ ਕਿ ਉਹ ਲੜਨਗੇ ਜਾਂ ਨਹੀਂ ਲੜਨਗੇ, ਪਰ ਖਬਰਾਂ ਇਹ ਨਿਕਲ ਕੇ ਆ ਰਹੀਆਂ ਨੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਆਜ਼ਾਦ ਚੋਣ ਲੜਨ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਲੋਕ ਸਾਥ ਦੇਣਗੇ। ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਪਤਾ ਕਿ ਸਿੱਧੂ ਨੂੰ ਚਾਹੁਣ ਵਾਲੇ ਬਹੁਤ ਨੇ, ਕਿ ਉਹ ਉਹਨਾਂ ਦਾ ਪਹਿਲਾਂ ਵੀ ਸਾਥ ਦਿੰਦੇ ਸੀ ਤੇ ਹੁਣ ਵੀ ਸਾਥ ਦੇਣਗੇ ਤੇ ਅੱਗੇ ਜਾ ਕੇ ਵੀ ਸਾਥ ਸਾਡੇ ਨਾਲ ਖੜੇ ਨੇ ਜੋ ਸਿੱਧੂ ਮੂਸੇਵਾਲੇ ਨੂੰ ਚਾਹੁੰਦੇ ਸੀ। ਉਹਦੇ ਫੈਨ ਹਮੇਸ਼ਾ ਲੰਮੀ ਉਮਰ ਦੀਆਂ ਦੁਆ ਕਰਦੇ ਨੇ, ਪਿੰਡ ਆਉਂਦੇ ਨੇ, ਮਿਲ ਕੇ ਜਾਂਦੇ ਨੇ, ਦੁੱਖ ਸੁੱਖ ਸਾਂਝਾ ਕਰਕੇ ਜਾਂਦੇ ਨੇ।